ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ, ਸੱਚੇ ਪਾਤਸ਼ਾਹ ਵਾਹਿਗੁਰੂ। ਅਸੀਂ ਵੀ ਸਭ ਠੀਕ ਠਾਕ। ਜਿਹੜੀ ਅੱਜ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ, ਦੇਖੋ ਇਹ ਸੱਚੀ ਆ। ਜੇ ਹੁਣ ਆਪਾਂ ਇੱਥੇ ਨਾਂ ਲੈਂਦੇ ਆ, ਕਈ ਗੱਲਾਂ ਦੇ ਸਵਾਲ ਖੜ੍ਹੇ ਹੋਏ ਨੇ, ਪਰ ਆਪਾਂ ਨਾਂ ਨਹੀਂ ਲੈਣਾ, ਹੈ ਕਿ ਨਹੀਂ, ਕਿਸੇ ਦਾ ਵੀ। ਤੇ ਇੱਕ ਬਜ਼ੁਰਗ ਸੀ ਜਿਹਦੀ ਉਮਰ 60-65 ਸਾਲ ਦੀ ਸੀ। 60-65 ਸਾਲ ਦਾ ਚਲੋ ਬਜ਼ੁਰਗ ਹੀ ਹੁੰਦਾ, ਹੈ ਕਿ ਨਹੀਂ? ਹੁਣ ਉਮਰਾਂ ਵੀ ਕਿਹੜੀਆਂ ਨੇ। ਤੇ ਉਹਦੇ ਉੱਤੇ ਕੀ ਇੱਕ ਭੂਤ ਸਵਾਰ ਹੋ ਗਿਆ ਵੀ ਮੈਂ ਆਪਦੇ ਪੁੱਤ ਨੂੰ ਬਾਹਰ ਭੇਜਣਾ ਹੀ ਭੇਜਣਾ, ਸਭ ਦੇ ਕੈਨੇਡਾ ਅਮਰੀਕਾ ਗਏ ਤੇ ਮੇਰਾ ਪੁੱਤ ਇੱਥੇ ਕਹਿੰਦਾ ਖੇਤਾਂ ਦੇ ਵਿੱਚ ਧੱਕੇ ਖਾਊ ਵੱਟਾਂ ਦੇ ਉੱਤੇ। ਮੁੰਡਾ ਵਧੀਆ ਪੜ੍ਹਿਆ ਲਿਖਿਆ ਸੀ, ਸਰਕਾਰੀ ਜੋਬ ਲੱਗੀ ਹੋਈ ਸੀ। ਦੇਖੋ, ਜਦੋਂ ਲੋਕ ਕਿਸੇ ਦੇ ਕਵੱਲੀ ਬੁਰਕੀ ਪੈਂਦੀ ਆ ਤਾਂ ਪੁੱਛ ਕੇ ਨਹੀਂ ਪੈਂਦੀ। ਮੁੰਡੇ ਨੇ ਬਹੁਤ ਸਮਝਾਇਆ ਵੀ ਡੈਡੀ, ਬਾਹਰ ਕੁਛ ਨਹੀਂ ਹੈਗਾ, ਤੂੰ ਰਹਿਣ ਦੇ, ਮੈਂ ਇੱਧਰ ਚੰਗਾ, ਚਾਹੇ ਤਨਖਾਹ ਘੱਟ ਆ ਚਾਹੇ ਵੱਧ ਆ, ਵੀ ਚੱਲ ਤੁਸੀਂ ਰਹਿਣ ਦਿਓ। ਪਰ ਪਿਓ ਕਿੱਥੇ ਮੰਨਦਾ ਨਾ, ਉਹ ਤਾਂ ਇੱਕ ਹੀ ਭੂਤ ਸਵਾਰ ਸੀ ਵੀ ਬਾਹਰਲਾ ਐਪਲ ਦਾ ਫੋਨ ਲੈਣਾ, ਗੁੱਚੀ ਦੀਆਂ ਐਨਕਾਂ ਜਿੱਕਣ ਕਹਿੰਦੇ ਹੁੰਦੇ ਨੇ, ਹੈ ਕਿ ਨਹੀਂ? ਤੇ ਚਲੋ ਆਈਲੈਟਸ ਵਾਲੀ ਕੁੜੀ ਦੇਖੀ ਤੇ ਕੁੜੀ ਦੇ ਮੁੰਡਾ ਪਸੰਦ ਆ ਗਿਆ ਤੇ ਮੁੰਡੇ ਦੇ ਕੁੜੀ ਪਸੰਦ ਆ ਗਈ। ਵਿਆਹ ਬੜਾ ਵਧੀਆ ਧੂਮ ਧਾਮ ਨਾਲ ਕੀਤਾ। ਵਿਆਹ ਤੇ ਵੀ ਇੰਨਾ ਪੈਸਾ ਲਾਇਆ ਨਾ, ਮੈਂ ਕਹਿੰਦੀ ਪੁੱਛ ਨਾ ਕੁਛ। ਜਿਹੜੀ ਨੂੰਹ ਸੀ ਉਹਨੂੰ ਵੀ ਰਾਣੀ ਹਾਰ ਪਾਇਆ ਕਿ ਉਹ ਨੂੰਹ ਨੇ ਕੈਨੇਡਾ 'ਚ ਦਿਖਾਉਣੀ ਸੀ, ਹੈ ਕਿ ਨਹੀਂ? ਤੇ ਚਲੋ ਟਾਈਮ ਹੋਇਆ, ਸਾਰਾ ਕੁਛ ਕਲੀਅਰ ਹੁੰਦਾ ਗਿਆ। ਪਰ ਜਿਹੜੀ ਕੁੜੀ ਸੀ, ਜਿਹੜੀ ਵਿਆਹ ਕੇ ਘਰੇ ਲਿਆਂਦੀ ਸੀ, ਬੜੀ ਸਿਆਣੀ ਸੀ। ਜਿਵੇਂ ਅੱਜ ਕੱਲ੍ਹ ਤਾਂ ਆਈਲੈਟਸ ਵਾਲੀ ਕੁੜੀ ਨੂੰ ਕਹਿ ਦੇ ਵੀ ਨਹੀਂ ਬਾਹਰ ਜਾਣਾ ਤਾਂ ਕਹਿਣਗੇ ਤਲਾਕ ਦੇ ਦੇ, ਨਹੀਂ ਫਾਹਾ ਲੈ ਕੇ ਮਰਦੀਆਂ, ਨਹੀਂ ਅੱਗ ਲਾਉਂਦੇ, ਨਹੀਂ ਜ਼ਹਿਰ ਪੀਂਦੇ ਆ, ਇਹੀ ਦਬਕਾ ਦਿੰਦੀਆਂ। ਦੇਖੋ, ਮੇਰੀ ਗੱਲ ਸੱਚੀ ਹੁੰਦੀ ਆ। ਕਈਆਂ ਨੂੰ ਇਸ ਗੱਲ ਤੋਂ ਵੀ ਮਿਰਚਾਂ ਲੱਗ ਜਾਂਦੀਆਂ ਵੀ ਐਂ ਕਿਉਂ ਕਹਿੰਦੇ। ਦੇਖੋ, ਮੈਨੂੰ ਪਤਾ ਸਾਰਾ ਕੁਛ, ਜੋ ਵੀ ਕੁਛ ਹੁੰਦਾ। ਮੈਂ ਇੱਕ ਪਿੰਡ ਦੇ ਵਿੱਚ ਰਹਿੰਦੀ ਆ, ਸਾਡੇ ਤਿੰਨ ਪਿੰਡ ਇਕੱਠੇ ਨੇ। ਬਾਕੀ ਨਾਲ ਲੱਗਦੇ ਵੀ ਹੋਰ ਵੀ ਪਿੰਡ, ਕਿਲੋ ਕਿਲੋ, 2-2 ਕਿਲੋਮੀਟਰ ਤੇ ਪਿੰਡ ਨੇ, ਤੇ ਬਾਕੀ ਰਿਸ਼ਤੇਦਾਰੀਆਂ ਵੀ ਪਿੰਡਾਂ ਵਿੱਚ ਨੇ, ਸ਼ਹਿਰਾਂ ਵਿੱਚ ਸਾਡੀ ਕੋਈ ਰਿਸ਼ਤੇਦਾਰੀ ਨਹੀਂ ਹੈਗੀ। ਤੇ ਆਮ ਜਿਹੀ ਗੱਲ ਆ, ਪਿੰਡਾਂ ਦੀਆਂ ਗੱਲਾਂ ਬਹੁਤ ਛੇਤੀ ਪਿੰਡਾਂ ਵਾਲਿਆਂ ਨੂੰ ਪਤਾ ਲੱਗਦਾ। ਤੇ ਹੋਈ ਬੀਤੀ ਤੇ ਮੁੰਡਾ ਕਹਿਣ ਲੱਗਿਆ ਵੀ ਇੱਕ ਗੱਲ ਤੈਨੂੰ ਮੈਂ ਕਹਿਣ ਲੱਗਣੀ ਆ, 20-22 ਕੁ ਦਿਨ ਵਿਆਹ ਨੂੰ ਹੋ ਗਏ। ਉਹ ਕਹਿੰਦੀ ਕੋਈ ਵਧੀਆ ਜਿਹੀ ਗੱਲ ਕਹੀਂ। ਕਹਿੰਦਾ ਗੱਲ ਤਾਂ ਦੇਖ ਹੈਗੀ ਆ ਮਾੜੀ, ਬਈ ਮੰਨਣਾ ਨਾ ਮੰਨਣਾ ਤੇਰੀ ਮਰਜ਼ੀ ਆ, ਵੀ ਮੈਂ ਤੈਨੂੰ ਇਹ ਵੀ ਨਹੀਂ, ਧੱਕਾ ਵੀ ਨਹੀਂ ਕਰਦਾ ਵੀ ਤੂੰ ਮੇਰੀ ਗੱਲ ਮੰਨੀਂ। ਉਹ ਕਹਿੰਦੀ ਦੱਸੋ ਜੀ, ਤੁਸੀਂ ਮੈਨੂੰ ਵਿਆਹ ਕੇ ਲੈ ਕੇ ਆਏ ਹੋ, ਮੇਰਾ ਹੱਕ ਆ ਤੁਹਾਡੀ ਗੱਲ ਮੰਨਣ ਦਾ, ਜੇ ਤੁਹਾਡੀ ਨਹੀਂ ਗੱਲ ਮੰਨੂ, ਫਿਰ ਮੈਂ ਹੋਰ ਮੰਨੂਗੀ ਕਿਹਦੀ? ਉਹ ਕਹਿੰਦਾ ਗੱਲ ਕੌੜੀ ਆ। ਕਹਿੰਦੀ ਜੀ ਚਾਹੇ ਜ਼ਹਿਰ ਦੇ ਦਿਓ। ਦੇਖੋ, ਨਿਮਰਤਾ ਹੁੰਦੀ ਹੈ ਕਿਸੇ ਇਨਸਾਨ ਦੇ ਵਿੱਚ। ਸਾਰੇ ਪੰਜੇ ਉਂਗਲਾਂ ਸਿਆਣੇ ਕਹਿੰਦੇ ਨੇ ਇੱਕੋ ਜਿਹੀਆਂ ਨਹੀਂ ਹੁੰਦੀਆਂ, ਹੈ ਕਿ ਨਹੀਂ? ਇਹ ਵੀ ਬੜੀਆਂ ਛੋਟੀਆਂ ਨੇ। ਉਹ ਕਹਿਣ ਲੱਗਿਆ ਵੀ ਮੇਰਾ ਬਾਹਰ ਜਾਣ ਦਾ ਇੱਕ ਵੀ ਪਰਸੈਂਟ ਇਰਾਦਾ ਨਹੀਂ, ਨਾ ਮੇਰੀ ਮਾਂ ਮੈਨੂੰ ਬਾਹਰ ਭੇਜ ਕੇ ਖੁਸ਼ ਆ, ਮੈਂ ਕੱਲਾ ਕੱਲਾ ਪੁੱਤ ਹਾਂ, ਨਾ ਕੋਈ ਮੇਰੇ ਹੋਰ ਭੈਣ ਆ, ਨਾ ਕੋਈ ਮੇਰੇ ਹੋਰ ਭਰਾ।
ਮੇਰੀ ਮਾਤਾ ਅੰਨ੍ਹੀ ਹੋ ਜੂ, ਕਹਿੰਦਾ ਰੋ ਰੋ ਕੇ, ਵੀ ਇੱਕ ਬਾਪੂ ਦੇ ਕਹਿੰਦਾ ਭੂਤ ਸਵਾਰ ਹੋ ਗਿਆ ਕੈਨੇਡਾ ਦਾ। ਉਹ ਕਹਿੰਦੀ ਵੀ ਫੇਰ? ਉਹ ਕਹਿੰਦਾ ਬਸ ਤੂੰ ਮੇਰੀ ਇੱਕ ਮਦਦ ਕਰ ਦੇ, ਮੈਨੂੰ ਤੇਰੀ ਮਦਦ ਦੀ ਲੋੜ ਆ। ਉਹ ਕਹਿੰਦੀ ਦੱਸੋ ਮੈਂ ਤੁਹਾਡੀ ਮਦਦ ਕਿਵੇਂ ਕਰ ਸਕਦੀ ਹਾਂ? ਉਹ ਕਹਿੰਦਾ ਬਸ ਇਹੀ ਗੱਲ ਆ ਵੀ ਤੂੰ ਐਂ ਕਰੀਂ ਬਈ ਆਪਾਂ ਇੱਕ ਡਰਾਮਾ ਖੇਡਣਾ। ਉਹ ਕਹਿੰਦੀ ਠੀਕ ਆ ਜੀ। ਉਹਨਾਂ ਨੇ ਕੀ ਕੀਤਾ, ਦੋਹਾਂ ਮੀਆਂ ਬੀਬੀ ਨੇ ਰਲ ਕੇ ਚੰਡੀਗੜ੍ਹ ਦਾ ਰੋਲ ਕੀਤਾ ਵੀ ਅਸੀਂ ਟਿਕਟਾਂ ਲੈਣ ਜਾਣਾ। ਟਿਕਟਾਂ ਲੈ ਉੱਥੇ ਉਹਨਾਂ ਨੇ ਪੁੱਛ ਗਿੱਛ ਕੀਤੀ ਵੀ ਮੇਰੀ ਵਾਈਫ ਨੂੰ ਕਿਤੇ ਨੌਕਰੀ ਮਿਲ ਜੂਗੀ। ਅਤੇ ਦੋ ਤਿੰਨ ਉਹਨਾਂ ਨੇ ਚੱਕਰ ਮਾਰੇ, ਇਹੀ ਕਦੇ ਕਹਦੇ ਕਰ ਇੰਟਰਵਿਊ, ਕਦੇ ਕੁਛ ਕਦੇ ਕੁਛ, ਜਾਣੀ ਜੀ ਉਹਨਾਂ ਨੇ ਇੱਕ ਨੇ ਮਹੀਨਾ ਡੇਢ ਮਹੀਨਾ ਲੰਘਾਇਆ, 2 ਮਹੀਨੇ ਲੰਘੇ, ਤਿੰਨ ਨਿਕਲ ਗਏ। ਹੌਲੀ ਹੌਲੀ ਬੁੜਾ ਕਹਿੰਦਾ, ਜਿਹੜਾ ਮੁੰਡੇ ਦਾ ਪਿਓ ਸੀ, ਵੀ ਹੁਣ ਤਾਂ ਤੁਸੀਂ ਟਿਕਟਾਂ ਟੁਕਟਾਂ ਲੈ ਆਉਂਦੇ ਹੋ, ਤੁਸੀਂ ਸਮਾਨ ਖਰੀਦ ਲਓ ਜਿਹੜਾ ਹੋਰ ਖਰੀਦਣਾ। ਇਹ ਜਿਹੜੀ ਲੜਕੀ ਸੀ ਉਹ ਕਹਿੰਦੀ ਵੀ ਡੈਡੀ ਸਾਡੇ ਕੋਲ ਤਾਂ ਹਜੇ ਕੱਪੜੇ ਲੀੜੇ ਤਾਂ ਵਿਆਹ ਵਾਲੇ ਬਹੁਤ ਪਏ ਨੇ, ਅਸੀਂ ਕੁਛ ਲੈਣਾ ਨਹੀਂ ਹੈਗਾ, ਵੀ ਬਸ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਵੀ ਬਸ ਸਾਡੀ ਟਿਕਟ ਆ ਓਕੇ ਆ, ਵੀ ਅਸੀਂ ਪਰਸੋਂ ਚੌਥੇ ਨੂੰ ਚਲੇ ਜਾਣਾ। ਚਲੋ ਉਹ ਆਪਦਾ ਜਿਹੜਾ ਕੰਮ ਕਰਦੇ ਫਿਰਦੇ ਸੀ ਅਤੇ ਆਪਦਾ ਪੂਰਾ ਉਹਨਾਂ ਦਾ ਮੁਕੰਮਲ ਹੋ ਗਿਆ। ਕੁੜੀ ਨੂੰ ਉੱਥੇ ਪ੍ਰਾਈਵੇਟ ਬੈਂਕ ਦੇ ਵਿੱਚ ਜੋਬ ਮਿਲ ਗਈ, ਜਿੱਥੇ ਮੁੰਡਾ ਸਰਕਾਰੀ ਬੈਂਕ 'ਚ ਮੈਨੇਜਰ ਸੀ ਅਤੇ ਜਿਹੜੀ ਉਹ ਲੜਕੀ ਸੀ ਉੱਥੇ ਪ੍ਰਾਈਵੇਟ ਨੂੰ ਨੌਕਰੀ ਮਿਲ ਗਈ। ਚਲੋ ਦੋਨੇ ਜਣੇ ਉੱਥੇ ਚਲੇ ਗਏ ਅਤੇ ਜਿਹੜਾ ਹੁਣ ਇੱਧਰ ਪਿਓ ਸੀ ਉਹਨੂੰ ਤਾਂ ਧਰਤੀ ਨੂੰ ਪੱਬ ਨਹੀਂ ਸੀ ਲੱਗਦਾ ਬਈ ਮੇਰੇ ਨੂੰਹ ਪੁੱਤ ਬਾਹਰ ਚਲੇ ਗਏ। ਉਹਨਾਂ ਨੇ ਇੱਕ ਦਿਨ ਬੈਠ ਕੇ ਸੋਚਿਆ ਵੀ ਡੈਡੀ ਦਾ ਫੋਨ ਆਊ ਬਾਹਰੋਂ ਅਤੇ ਫਿਰ ਡੈਡੀ ਨੂੰ ਆਪਾਂ ਕੀ ਕਹਾਂਗੇ। ਉਹ ਕਹਿੰਦੀ ਤੂੰ ਉਹਦੀ ਟੈਨਸ਼ਨ ਨਾ ਲੈ, ਮੈਂ ਸਭ ਕੁਛ ਕਰੂੰ। ਉਹ ਕਹਿੰਦਾ ਕੀ ਕਰੇਂਗੀ? ਕਹਿੰਦੀ ਤੂੰ ਟੈਨਸ਼ਨ ਨਾ ਲੈ। ਹੁੰਦੀ ਕਰਦੀ ਗੱਲ ਬੀਤਦੀ ਗਈ। ਉਹਨੂੰ ਕਹਿੰਦੀ ਵੀ ਡੈਡੀ ਜੀ ਜਦੋਂ ਫੋਨ ਆਉਣਾ, ਅਸੀਂ ਤਾਂ ਬਹੁਤ ਔਖੇ ਹਾਂ ਡੈਡੀ ਜੀ, ਸਾਨੂੰ ਤਾਂ ਅੱਜ 3 ਦਿਨ ਹੋ ਗਏ ਰੋਟੀ ਨਹੀਂ ਖਾਧੀ, ਭੁੱਖੇ ਮਰਦੇ ਹਾਂ, ਜੇ ਵੋ। ਜਾਣੀ ਕੁੜੀ ਨੇ ਇਹੀ ਗੱਲਾਂ ਕਹਿਣੀਆਂ, ਅੱਜ ਪਿਤਾ ਜੀ ਅਸੀਂ ਸੁੱਤੇ ਨਹੀਂ ਸਾਰੀ ਰਾਤ, ਕੰਨਾਂ 'ਚ ਕੀੜੇ ਵੜਦੇ ਸੀ, ਸਾਡੇ ਐਂ ਹੁੰਦਾ ਸੀ, ਅਸੀਂ ਇੱਥੇ ਬਹੁਤ ਪਰੇਸ਼ਾਨ ਆ, ਇੱਥੇ ਆਏ ਹਾਂ। ਉਹਨੇ ਪੁੱਛਣਾ ਭਾਈ ਡਾਲਰ ਕਿੰਨੇ ਕਮਾ ਲੈਂਦੇ ਹੋ? ਉਹ ਕਹਿੰਦੀ ਪਿਤਾ ਜੀ ਡਾਲਰਾਂ ਵਾਲੀ ਗੱਲ ਤੁਸੀਂ ਕਿੱਥੇ ਕਰਦੇ ਹੋ, ਤੁਹਾਡਾ ਮੁੰਡਾ ਬਿਲਕੁਲ ਵਿਹਲਾ ਬੈਠਾ ਵਾ, ਕੋਈ ਕੰਮ ਨਹੀਂ ਕਰਦਾ, ਅਤੇ ਮੈਂ ਕਾਲਜ ਜਾਂਦੀ ਹਾਂ ਅਤੇ ਮੇਰੀ ਫੀਸ ਵੀ ਲਵੇ ਆ ਗਈ। ਕਹਿੰਦਾ ਫੀਸ ਬਾਰੇ ਟੈਨਸ਼ਨ ਨਾ ਲਓ ਕੁੜੇ ਤੁਸੀਂ, ਫੀਸ ਤਾਂ ਮੈਂ ਭੇਜ ਦੂੰਗਾ। ਕਹਿੰਦੀ ਪਿਤਾ ਜੀ ਵੀ ਖਰਚਾ ਵੀ ਭੇਜਣਾ ਪਊਗਾ। ਕਹਿੰਦਾ ਖਰਚਾ ਵੀ ਭੇਜ ਦੂੰਗਾ। ਅਤੇ ਥੋੜ੍ਹਾ ਕੁ ਚਿਰ ਬਾਅਦ ਉਹਨਾਂ ਨੇ ਰਾਏ ਕੀਤੀ ਵੀ ਹੁਣ ਕੀ ਕਰੀਏ, ਵੀ ਪਹਿਲਾਂ ਹੀ ਕਰਜ਼ਾ ਤਾਂ ਉਹਨਾਂ ਦਾ ਬਹੁਤ ਚੱਕਿਆ, ਫਿਰ ਹੁਣ ਕਰਜ਼ਾ ਫੇਰ ਚੱਕੂ ਡੈਡੀ। ਉਹ ਕਹਿੰਦੀ ਚੱਕ ਲੈਣ ਦੇ, ਜਿੱਥੇ ਹੋਰ ਉੱਥੇ ਹੋਰ। ਕਹਿੰਦੀ ਡੈਡੀ ਜੀ 6.5 ਲੱਖ ਭੇਜ ਦਿਓ, ਇਹ 6.5 ਲੱਖ ਮੇਰੀ ਫੀਸ ਆ ਅਤੇ 4 ਲੱਖ ਸਾਨੂੰ ਹੋਰ ਭੇਜ ਦਿਓ। ਬੁੜੇ ਨੇ 12 ਲੱਖ ਭੇਜਤਾ।
12 ਲੱਖ ਭੇਜਣ ਤੋਂ ਬਾਅਦ ਥੋੜ੍ਹਾ ਕੁ ਚਿਰ ਬਾਅਦ ਫੇਰ ਨਿਕਲਿਆ, ਫੇਰ ਉਹੀ ਰੋਣੇ ਧੋਣੇ, ਕਹਿੰਦੀ ਡੈਡੀ ਜੀ ਵੀ ਸਾਨੂੰ ਤਾਂ ਕੋਈ ਕੰਮ ਨਹੀਂ ਮਿਲਦਾ, ਅਸੀਂ ਤਾਂ ਬੇਰੁਜ਼ਗਾਰ ਬੈਠੇ ਆਏ ਹਾਂ, ਫਲਾਨਾ, ਜਾਣੀ ਬਹੁਤ ਗੱਲਾਂ ਕੀਤੀਆਂ। ਜਾਣੀ ਬੁੜੇ ਦੇ ਸਿਰ 'ਤੇ ਜਿਹੜਾ ਡੈਡੀ ਸੀ ਕੋਈ ਅਸਰ ਨਹੀਂ ਸੀ ਹੁੰਦਾ ਇਹਨਾਂ ਗੱਲਾਂ ਦਾ। ਜਦੋਂ ਸਾਲ ਲੱਗ ਗਿਆ ਨੇੜੇ, ਫੇਰ ਕੀ ਦੇਖਦਾ, ਫੇਰ ਕਰਦਾ ਫੋਨ ਆਪਦੇ ਮੁੰਡੇ ਨੂੰ ਬਈ ਪੁੱਤ ਜਿਹੜੀ ਪੈਲੀ ਆ ਉਹ ਵੀ ਮੈਂ ਵੇਚਤੀ, ਵੀ 20 ਲੱਖ 25 ਲੱਖ ਤੇਰੇ ਵਿਆਹ 'ਤੇ ਲਾਇਆ, 30-35 ਲੱਖ ਤੁਹਾਡੇ ਦੋਨਾਂ ਦੇ ਜਾਣ 'ਤੇ ਲੱਗ ਗਿਆ, ਬਈ ਕਰਜ਼ਾ ਇੰਨਾ ਕੁ ਸਿਰ ਚੜ੍ਹ ਗਿਆ ਵੀ ਜਿੰਨੀ ਕੁ ਪੈਲੀ ਬਚੀ ਹੈ, ਜਿੰਨੀ ਕੁ ਕਮਾਈ ਮੈਂ ਇਹ ਪੈਲੀ 'ਚੋਂ ਕਰਦਾ ਜ਼ਮੀਨ 'ਚੋਂ, ਵੀ ਮੈਨੂੰ ਨਹੀਂ ਉਮੀਦ ਵੀ ਇਹ ਮੈਂ ਵਿਆਜ ਲਾਹ ਸਕੂੰਗਾ, ਬੜਾ ਔਖਾ ਕੰਮ ਹੋ ਗਿਆ। ਕਹਿੰਦਾ ਮੈਨੂੰ ਤਾਂ ਲੱਗਦਾ ਵੀ ਜ਼ਮੀਨ ਹੋਰ ਵੇਚਣੀ ਪਊਗੀ। ਮੁੰਡਾ ਕਹਿੰਦਾ ਡੈਡੀ ਜ਼ਮੀਨ ਨਾ ਵੇਚੀਂ, ਥੋੜ੍ਹਾ ਚਿਰ ਅਟਕ ਜਾ, ਕੋਈ ਨਾ ਅਸੀਂ ਪੈਸੇ ਭੇਜਾਂਗੇ। ਜਦੋਂ ਉਹਨਾਂ ਕੋਲੇ ਦੇ ਲਾ ਉਹ ਸੀਗਾ ਪੈਸਾ ਜਿਹੜਾ 30-35 ਲੱਖ ਤਾਂ ਉਹੀ ਸੀ, ਬਾਕੀ ਜਿਹੜੀ ਕੁੜੀ ਸੀ ਬੜੀ ਸਮਝਦਾਰ ਸੀ, ਬਾਰਨੇ 18 ਦੇ ਵਿੱਚ ਪੈਸੇ ਚੰਗੇ ਬਣੇ ਸੀ, ਉਹ ਵੀ ਉਹਨਾਂ ਨੂੰ 6-7 ਲੱਖ ਬਣਿਆ ਸੀ ਅਤੇ ਉਹ ਸੀ, ਬਾਕੀ ਜਿਹੜਾ 12 ਲੱਖ ਫੀਸ ਦਾ ਮੰਗਵਾਇਆ ਸੀ ਉਹ ਸੀ। ਅਤੇ ਕੁਛ ਦੋਨਾਂ ਜਣਿਆਂ ਨੇ ਬੈਂਕ ਦੇ ਵਿੱਚ ਖਰਚਾ ਖੁਰਚਾ ਕੱਢ ਕੇ ਦੱਸਦੇ ਨੇ ਵੀ 35,000 ਕੁ ਰੁਪਈਆ ਮਹੀਨੇ ਦਾ ਬਚਤ ਕੀਤੀ। ਸਾਲ ਦੇ ਵਿੱਚ ਸਮਝ ਲਓ ਵੀ ਉਹਨਾਂ ਨੇ 30-35 ਲੱਖ ਉੱਧਰੋਂ ਬਚਾ ਲਿਆ ਬੈਂਕ ਆਪਦਾ ਹੱਥ ਘੁੱਟ ਕੇ। ਅਤੇ ਘਰੇ ਆ ਗਏ, ਫੋਨ ਕਰਤਾ ਵੀ ਅਸੀਂ ਬਾਹਰੋਂ ਆ ਰਹੇ ਹਾਂ। ਬੜਾ ਚਾਅ ਚੜ੍ਹਿਆ ਬਾਪੂ ਨੂੰ ਵੀ ਮੇਰਾ ਪੁੱਤ ਕਮਾਈ ਕਰਕੇ ਲੈ ਕੇ ਆਊ। ਚੱਲ ਮਾਂ ਨੂੰ ਤਾਂ ਪਤਾ ਹੀ ਸੀ। ਅਤੇ ਉਹ ਕਹਿਣ ਆ ਗਏ ਘਰੇ, ਉੱਧਰੋਂ ਬ੍ਰੈਂਡਡ ਕੱਪੜੇ ਲਿਆਂਦੇ, ਬਹੁਤ ਵਧੀਆ ਦਿਖਾਏ, ਖੁਸ਼ ਹੋ ਗਿਆ ਬਾਪੂ। ਅਖੀਰ ਨੂੰ ਰੋ ਪਿਆ, ਕਹਿੰਦਾ ਪੁੱਤ ਮੇਰੇ ਸਿਰ ਕਰਜ਼ਾ ਬਹੁਤ ਆ, ਤੁਸੀਂ ਕਿੰਨੀ ਕੁ ਕਮਾਈ ਲੈ ਕੇ ਉਹ ਦਿਖਾਓ, ਕੱਪੜਿਆਂ ਦਾ ਤਾਂ ਕਹਿੰਦਾ ਸਰਜੂ, ਚਾਹੇ ਮੈਂ ਖੱਦਰ ਦਾ ਸੂਟ ਪਾ ਲਵਾਂ। ਉਹ ਕਹਿੰਦਾ ਬਾਪੂ ਇਹੀ ਗੱਲ ਸਾਨੂੰ ਭੇਜਣ ਤੋਂ ਪਹਿਲਾਂ ਸੋਚਦਾ ਤੂੰ, ਹੁਣ ਇੰਨਾ ਖਰਚਾ ਕਰਕੇ ਹੁਣ ਤੂੰ ਕਹਿੰਦਾ ਮੈਂ ਖੱਦਰ ਦਾ ਹੀ ਸੂਟ ਪਾ ਲਊ, ਮੈਨੂੰ ਤਾਂ ਉਹੀ ਚੰਗਾ, ਪਰ ਕਰਜ਼ਾ ਤਾਂ ਕਹਿੰਦਾ ਮੈਨੂੰ ਦੂਰ ਤੱਕ ਨਹੀਂ ਲੱਗਦਾ ਵੀ ਲਹਿ ਜਾਊਗਾ। ਚਲੋ ਮੁੰਡਾ ਕਹਿਣ ਲੱਗਿਆ, ਬਹੂ ਬਹੁਤ ਸਿਆਣੀ ਸੀ, ਕਹਿੰਦੀ ਪਿਤਾ ਜੀ ਕਰਜ਼ੇ ਦਾ ਫਿਕਰ ਨਾ ਕਰ ਤੂੰ, ਕਰਜ਼ੇ ਜੋਗੇ ਤਾਂ ਅਸੀਂ ਪੈਸੇ ਕਮਾ ਲਿਆਏ। ਲਿਆ ਕੇ ਜਦੋਂ ਬੁੜੇ ਦੇ ਹੱਥ 'ਤੇ ਧਰਿਆ 70-75 ਲੱਖ, ਤਾਂ ਬੁੜਾ ਤਾਂ ਫੁੱਲਿਆ ਨਾ ਸਮਾਇਆ। ਜਦ ਅਸਲੀਅਤ ਦਾ ਪਤਾ ਲੱਗਿਆ ਵੀ ਇਹ ਕਿਤੇ ਵੀ ਨਹੀਂ ਸੀ ਗਏ, ਇਹ ਤਾਂ ਚੰਡੀਗੜ੍ਹੋਂ ਆ ਗਏ, ਤਾਂ ਬੁੜੇ ਨੇ ਆਪਣੀ ਨੂੰਹ ਨੂੰ ਧੀਆਂ ਵਾਂਗੂ ਘੁੱਟ ਕੇ ਜੱਫੀ ਪਾਈ, ਕਹਿੰਦਾ ਪੁੱਤ ਮੈਂ ਨਹੀਂ ਸੀ ਇੰਨੀ ਗੱਲ ਸਮਝ ਸਕਿਆ ਜਿਹੜੀ ਤੂੰ ਸਮਝ ਸਕੀ, ਤੈਂ ਮੇਰਾ ਘਰ ਨੂੰ ਤਾਰਤਾ, ਡੁੱਬਦੇ ਨੂੰ ਬਚਾ ਲਿਆ। ਦੇਖੋ ਬੱਚਿਓ, ਕਈ ਵਾਰੀ ਜਿਹੜਾ ਬਾਹਰ ਦਾ ਭੂਤ ਸਵਾਰ ਹੁੰਦਾ ਬੱਚਿਆਂ 'ਤੇ, ਇਹ ਵੀ ਕਾਫੀ ਆਪਣਾ ਨੁਕਸਾਨ ਕਰ ਦਿੰਦਾ। ਹੁਣ ਆਪਾਂ ਸਾਰਿਆਂ ਨੂੰ ਪਤਾ ਵੀ ਇੰਨੀਆਂ ਕਮਾਈਆਂ ਤਾਂ ਹੈ ਨਹੀਂ ਗੀਆਂ।
ਜੇ ਉਹ ਬਾਹਰ ਚਲੇ ਜਾਂਦੇ, ਮੈਨੂੰ ਲੱਗਦਾ ਵੀ 5-4 ਸਾਲ ਤਾਂ ਕੁਛ ਭੇਜ ਨਹੀਂ ਸੀ ਸਕਦੇ, ਕਿ 4 ਸਾਲ ਤਾਂ ਕੁੜੀ ਦੀ, 3 ਸਾਲ ਤਾਂ ਪੜ੍ਹਾਈ ਚੱਲਣੀ ਸੀ। ਤੇ ਹੁਣ ਕੰਮਾਂ ਦਾ ਵੀ ਪਤਾ ਆਪਾਂ ਨੂੰ ਵੀ ਕਿੰਨੇ ਕੁ ਕੰਮ ਨੇ ਤੇ ਕਿੰਨੇ ਕੁ ਉੱਧਰੋਂ ਬਚਤ ਹੁੰਦੀ ਆ। ਕਹਿਣ ਨੂੰ ਚਾਹੇ ਝੂਠ ਕੋਈ ਕਿੰਨਾ ਹੀ ਮਰਜ਼ੀ ਬੋਲੀ ਜਾਵੇ, ਹੈ ਕਿ ਨਹੀਂ? ਇਹ ਸਾਰਿਆਂ ਨੂੰ ਚਾਨਣਾ ਨੰਗਾ ਚਿੱਟਾ। ਅੱਗੇ ਕੋਈ ਬਾਹਰੋਂ ਆਉਂਦਾ ਸੀ, ਬੜੀ ਆਓ ਭਗਤ ਕਰਦਾ ਸੀ, ਅਗਲਾ ਕਹਿੰਦਾ ਸੀ ਬਾਹਰੋਂ ਆਇਆ ਜੀ, ਰਿਸ਼ਤੇਦਾਰ ਵੀ। ਹੁਣ ਅਗਲੇ ਕੱਲੇ ਕੱਲੇ ਬੱਚੇ ਬੱਚੇ ਨੂੰ ਪਤਾ ਵੀ ਬਾਹਰ ਜੋ ਕੁਛ ਹੈਗਾ ਠੀਕ ਆ ਭਾਈ। ਇੱਧਰ ਨਾਲੋਂ ਚੱਲ ਕਈ ਸਹੂਲਤਾਂ ਹੈਗੀਆਂ ਨੇ, ਸਫਾਈ ਆ ਬਹੁਤ, ਖਾਣਾ ਪੀਣਾ ਸ਼ੁੱਧ ਆ, ਹਵਾ ਸ਼ੁੱਧ ਆ। ਤੇ ਬਾਕੀ ਜੇ ਆਪਾਂ ਡਾਕਟਰੀ ਇਲਾਜ ਕਹੀਏ ਤਾਂ ਫਿਰ ਇੱਧਰ ਆ ਕੇ ਕਰਵਾਉਣੇ ਪੈਂਦੇ ਨਾ, ਬਿਮਾਰੀ ਠਮਾਰੀ ਤਾਂ ਬਸ ਨਹੀਂ ਹੈਗੀ ਕਿਸੇ ਦੀ। ਫਿਰ ਉਸ ਨਾਲੋਂ ਇਹ ਸੋਚੋ ਵੀ ਸਾਡਾ ਮੁਲਕ ਤਾਂ ਬਹੁਤ ਤਰੱਕੀ 'ਚ ਹੈ, ਹੈ ਕਿ ਨਹੀਂ? ਜੇ ਗੱਲ ਚੰਗੀ ਲੱਗੀ ਤਾਂ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਵੀਡੀਓ ਦੇਖ ਕੇ ਛੱਡਿਆ ਨਾ ਕਰੋ, ਲਾਇਕ ਜ਼ਰੂਰ ਕਰਿਆ ਕਰੋ। ਦੇਖੋ, ਜਿਹੜਾ ਤੁਸੀਂ ਲਾਇਕ ਕਰਦੇ ਹੋ ਜਾਂ ਸ਼ੇਅਰ ਕਰਦੇ ਹੋ, ਕਮੈਂਟ ਕਰਦੇ ਹੋ, ਇਹਦੇ ਨਾਲ ਸਾਡਾ ਹੌਸਲਾ ਵਧਾਈ ਹੁੰਦਾ। ਮਾਲਕ ਤੁਹਾਨੂੰ ਚੜ੍ਹਦੀਆਂ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।